ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ 'ਚ ਫੂਡ ਬੈਂਕਸ ਨੇ ਹੱਥ ਕੀਤੇ ਖੜੇ, ਦਾਣੇ-ਦਾਣੇ ਨੂੰ ਤਰਸੇ ਸਟੂਡੈਂਟਸ। ਕਿੰਗ ਚਾਰਲਸ ਦੀ ਕੈਨੇਡਾ ਫੇਰੀ ਦੌਰਾਨ ਆਟਵਾ 'ਚ ਦੋ ਰੋਜ਼ਾ ਸ਼ਾਹੀ ਆਯੋਜਨਾਂ ਦੀ ਤਿਆਰੀ, ਥਰੋਨ ਸਪੀਚ ਦੇਣ ਲਈ ਆ ਰਹੇ ਨੇ ਕਿੰਗ ਚਾਰਲਸ। ਯੂਐਨ ਦੀ Report ਨੇ ਕੀਤੇ ਵੱਡੇ ਖੁਲਾਸੇ, ਕਿਹਾ ਔਰਤ ਤੇ ਪ੍ਰਧਾਨ ਖੇਤਰਾਂ 'ਚ ਨੌਕਰੀਆਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਵਧੇਰੇ ਖਤਰਾ। ਓਂਟਾਰੀਓ ਦੇ ਵਿੱਤ ਮੰਤਰੀ ਪੀਟਰ ਬੈਥਫੋਲਵੀ ਨੇ ਕੀਤੀ ਨਿਊਜ਼ ਕਾਨਫਰੰਸ, ਬਜਟ ਪੇਸ਼ ਕਰਨ ਤੋਂ ਬਾਅਦ ਮੀਡੀਆ ਦੇ ਹੋਏ ਰੂਬਰੂ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਅਜਿਹੇ ਨੇ ਜੋ ਫੂਡ ਬੈਂਕਸ ਦੇ ਉੱਤੇ ਨਿਰਭਰ ਕਰਦੇ ਨੇ। ਨਾ ਕੇਵਲ ਸਟੂਡੈਂਟਸ ਬਲਕਿ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜੋ ਖਾਣਾ ਮੁਹੱਈਆ ਨਹੀਂ ਕਰਵਾ ਸਕਦੇ ਆਪਣੇ ਪਰਿਵਾਰ ਨੂੰ, ਜੋ ਰੋਜ਼ੀ ਰੋਟੀ ਦਾ ਗੁਜ਼ਾਰਾ ਨਹੀਂ ਚਲਾ ਸਕਦੇ, ਉਹਨਾਂ ਨੂੰ ਫੂਡ ਬੈਂਕਸ ਦੇ ਉੱਤੇ ਨਿਰਭਰ ਕਰਨਾ ਪੈਂਦਾ ਹੈ। ਇਹ ਫੂਡ ਬੈਂਕਸ ਵੱਡੀ ਤਾਦਾਦ ਦੇ ਵਿੱਚ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕਾਂ ਤੱਕ ਭੋਜਨ ਪਹੁੰਚਾਉਣ ਦਾ ਕੰਮ ਕਰ ਰਹੇ ਸੀ। ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਫੂਡ ਬੈਂਕਸ ਚਲਾਏ ਜਾ ਰਹੇ ਸੀ, ਪਰ ਹੁਣ ਇਹ ਕਿਹਾ ਜਾ ਰਿਹਾ ਕਿ ਫੂਡ ਬੈਂਕਸ ਨੇ ਹੱਥ ਖੜੇ ਕਰ ਦਿੱਤੇ ਨੇ, ਦਾਣੇ-ਦਾਣੇ ਨੂੰ ਸਟੂਡੈਂਟਸ ਤਰਸ ਰਹੇ ਨੇ। ਦਰਅਸਲ ਆਬਾਦੀ ਇੰਨੀ ਵੱਧ ਰਹੀ ਹੈ, ਬੇਰੁਜ਼ਗਾਰੀ ਇੰਨੀ ਵੱਧ ਰਹੀ ਹੈ, ਲੋਕ ਫੂਡ ਬੈਂਕਸ ਵੱਲ ਲਗਾਤਾਰ ਰੁਖ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਫੂਡ ਬੈਂਕਸ ਦੇ ਵਿੱਚ ਹੁਣ ਭੋਜਨ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਕੈਨੇਡਾ 'ਚ ਨਵੀਂ ਸਰਕਾਰ ਬਣਨ ਦੇ ਬਾਵਜੂਦ ਵਿਦਿਆਰਥੀਆਂ ਦੀ ਸਥਿਤੀ 'ਚ ਸੁਧਾਰ ਨਹੀਂ ਹੋ ਰਿਹਾ। ਕੈਨੇਡਾ 'ਚ ਵਧਦੀ ਮਹਿੰਗਾਈ ਦਾ ਖਾਮਿਆਜ਼ਾ ਵਿਦੇਸ਼ੀ ਵਿਦਿਆਰਥੀਆਂ ਨੂੰ ਝੱਲਣਾ ਪੈ ਰਿਹਾ ਹੈ। ਇਸ ਦਾ ਕਾਰਨ ਇਹ ਹੈ ਕਿ ਦੇਸ਼ 'ਚ ਭੋਜਨ ਪ੍ਰਦਾਨ ਕਰਨ ਵਾਲੇ ਫੂਡ ਬੈਂਕਸ ਨੇ ਫੈਸਲਾ ਕੀਤਾ ਹੈ ਕਿ ਉਹ ਸਿਰਫ ਕੈਨੇਡੀਅਨ ਨਾਗਰਿਕਾਂ ਤੇ ਸਥਾਈ ਨਿਵਾਸੀਆਂ ਦੀ ਹੀ ਮਦਦ ਕਰਨਗੇ। ਇਸ ਨਾਲ ਹਜ਼ਾਰਾਂ ਵਿਦੇਸ਼ੀ ਵਿਦਿਆਰਥੀਆਂ ਤੇ ਹਾਲ ਹੀ ਵਿੱਚ ਗ੍ਰੈਜੂਏਟ ਹੋਏ ਵਿਦਿਆਰਥੀਆਂ ਲਈ ਖਾਣੇ ਦਾ ਪ੍ਰਬੰਧ ਕਰਨਾ ਔਖਾ ਹੋ ਗਿਆ ਹੈ। ਕੈਨੇਡਾ 'ਚ ਫੂਡ ਬੈਂਕ ਉਹਨਾਂ ਲੋਕਾਂ ਨੂੰ ਭੋਜਨ ਪ੍ਰਦਾਨ ਕਰਦੇ ਨੇ ਜੋ ਭੋਜਨ ਦੀ ਅਸੁਰੱਖਿਅਤ ਸਥਿਤੀ ਦੇ ਵਿੱਚ ਨੇ। ਵਿਦੇਸ਼ੀ ਵਿਦਿਆਰਥੀ ਵੀ ਭੋਜਨ ਲਈ ਫੂਡ ਬੈਂਕਸ ਤੇ ਨਿਰਭਰ ਕਰਦੇ ਨੇ। ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਫੂਡ ਬੈਂਕ ਨਾ ਸਿਰਫ ਭੋਜਨ ਪ੍ਰਦਾਨ ਕਰਦੇ ਸੀ, ਸਗੋਂ ਉਹਨਾਂ ਲਈ ਇੱਕ ਜ਼ਰੂਰਤ ਵੀ ਸੀ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਫੂਡ ਬੈਂਕ ਨੇ ਉਹਨਾਂ ਨੂੰ ਹਰ ਮਹੀਨੇ 300 ਤੋਂ 400 ਕੈਨੇਡੀਅਨ ਡਾਲਰ ਬਚਾਉਣ 'ਚ ਮਦਦ ਕੀਤੀ। ਵੈਨਕੂਵਰ 'ਚ ਰਹਿ ਰਹੇ ਤੇ ਇੱਕ ਰੈਸਟੋਰੈਂਟ 'ਚ ਕੰਮ ਕਰ ਰਹੇ ਹੈਦਰਾਬਾਦ ਦੇ 27 ਸਾਲਾਂ ਵਿਦਿਆਰਥੀ ਨੇ ਟਾਈਮਜ਼ ਆਫ ਇੰਡੀਆ ਨੂੰ ਦੱਸਿਆ ਹੈ ਕਿ ਇਹ ਰਕਮ ਉਸ ਵਿਅਕਤੀ ਲਈ ਬਹੁਤ ਜ਼ਿਆਦਾ ਹੈ ਜੋ ਟਿਊਸ਼ਨ ਫੀਸ, ਕਿਰਾਇਆ ਤੇ ਸਹੂਲਤਾਂ ਦਾ ਭੁਗਤਾਨ ਕਰਦਾ ਹੈ, ਖਾਸ ਕਰਕੇ ਜਦੋਂ ਇੱਥੇ ਰਹਿਣ ਸਹਿਣ ਦੀ ਲਾਗਤ ਲਗਾਤਾਰ ਵਧ ਰਹੀ ਹੈ। ਸਰੀ 'ਚ ਵਪਾਰ ਪ੍ਰਬੰਧਨ 'ਚ ਮਾਸਟਰ ਦੀ ਡਿਗਰੀ ਕਰ ਰਹੇ ਵਿਦਿਆਰਥੀ ਨੇ ਕਿਹਾ ਕਿ ਉਹ ਇੱਥੇ ਕੁਝ ਬਚਤ ਲੈ ਕੇ ਆਇਆ ਸੀ, ਪਰ ਉਸ ਨੂੰ ਖਾਣਾ ਇੰਨਾ ਮਹਿੰਗਾ ਹੋਣ ਦੀ ਉਮੀਦ ਨਹੀਂ ਸੀ। ਫੂਡ ਬੈਂਕਸ ਨੇ ਉਸਦੇ ਬਜਟ ਦੇ ਵਿੱਚ ਬਹੁਤ ਮਦਦ ਕੀਤੀ। ਹੁਣ ਉਹ ਵਿਕਲਪ ਸਟਾਕ ਤੋਂ ਬਾਹਰ ਹੈ ਤੇ ਉਹ ਗੁਜ਼ਾਰਾ ਕਰਨ ਲਈ ਖਾਣਾ ਛੱਡਣਾ ਸ਼ੁਰੂ ਕਰ ਰਿਹਾ ਹੈ। ਫੂਡ ਬੈਂਕ ਵਿਦਿਆਰਥੀਆਂ ਲਈ ਆਸਾਨੀ ਨਾਲ ਭੋਜਨ ਪ੍ਰਾਪਤ ਕਰਨ ਦਾ ਇੱਕ ਸਰੋਤ ਸਨ। ਬਹੁਤ ਸਾਰੇ ਭਾਰਤੀ ਵਿਦਿਆਰਥੀ ਇਹਨਾਂ ਫੂਡ ਬੈਂਕਸ ਤੇ ਨਿਰਭਰ ਕਰਦੇ ਸਨ। ਹਾਲ ਹੀ ਦੇ ਹਫ਼ਤਿਆਂ 'ਚ ਕਈ ਫੂਡ ਬੈਂਕ ਨੈਟਵਰਕਸ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਭੋਜਨ ਨਾ ਦੇਣ ਦਾ ਫੈਸਲਾ ਕੀਤਾ ਹੈ। ਇਸ ਫੈਸਲੇ ਨਾਲ ਵਿਦੇਸ਼ੀ ਵਿਦਿਆਰਥੀ ਕਾਫੀ ਪਰੇਸ਼ਾਨ ਅਤੇ ਉਲਝਣ 'ਚ ਨੇ।
ਕੁਝ ਫੂਡ ਬੈਂਕਾਂ ਦਾ ਕਹਿਣਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਨੂੰ ਵੀਜ਼ਾ ਪ੍ਰਾਪਤ ਕਰਨ ਲਈ ਆਪਣੀ ਵਿੱਤੀ ਸਥਿਤੀ ਪ੍ਰਦਰਸ਼ਿਤ ਕਰਨੀ ਪੈਂਦੀ ਹੈ, ਇਸ ਲਈ ਉਹਨਾਂ ਦੀ ਮਦਦ ਨਹੀਂ ਕੀਤੀ ਜਾ ਸਕਦੀ। ਉਧਰ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਅਸੀਂ ਦਾਨ ਨਹੀਂ ਮੰਗ ਰਹੇ, ਅਸੀਂ ਸਿਰਫ ਬਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਵਿਦੇਸ਼ੀ ਵਿਦਿਆਰਥੀਆਂ ਨੂੰ ਪੜ੍ਹਾਈ ਦੌਰਾਨ ਹਫ਼ਤੇ 'ਚ 24 ਘੰਟੇ ਕੰਮ ਕਰਨ ਦੀ ਇਜਾਜ਼ਤ ਹੈ, ਪਰ ਬਹੁਤ ਸਾਰੇ ਵਿਦਿਆਰਥੀਆਂ ਨੂੰ ਪਾਰਟ ਟਾਈਮ ਨੌਕਰੀਆਂ ਪ੍ਰਾਪਤ ਕਰਨ 'ਚ ਮੁਸ਼ਕਲ ਆ ਰਹੀ ਹੈ। ਪਹਿਲਾਂ ਪਰਚੂਨ ਸਟੋਰ ਤੇ ਕੈਫੇ ਵਿਦਿਆਰਥੀਆਂ ਲਈ ਆਮਦਨ ਦਾ ਚੰਗਾ ਸਰੋਤ ਸਨ, ਪਰ ਹੁਣ ਉਹ ਘੱਟ ਲੋਕਾਂ ਨੂੰ ਰੁਜ਼ਗਾਰ ਦੇ ਰਹੇ ਨੇ ਤੇ ਘੱਟ ਘੰਟਿਆਂ ਲਈ ਕੰਮ ਦੇ ਰਹੇ ਨੇ। ਇਸ ਦੌਰਾਨ ਖਾਣੇ ਦੇ ਬਿੱਲ ਲਗਾਤਾਰ ਵੱਧ ਰਹੇ ਨੇ। ਟੋਰਾਂਟੋ ਦੇ ਵਿਦਿਆਰਥੀ ਨੇ ਕਿਹਾ ਹੈ ਕਿ ਪਹਿਲਾਂ ਦੋ ਸ਼ਿਫਟਾਂ 'ਚ ਕੰਮ ਕਰਕੇ ਮੁੱਢਲੇ ਖਰਚਿਆਂ ਨੂੰ ਪੂਰਾ ਕਰਨਾ ਸੰਭਵ ਸੀ। ਹੁਣ ਉਹ ਨੌਕਰੀਆਂ ਵੀ ਸਥਾਨਕ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਜੋ ਖੁਦ ਮੁਸੀਬਤ ਦੇ ਵਿੱਚ ਨੇ। ਉਹ ਫਸੇ ਹੋਏ ਨੇ, ਕੋਈ ਫੂਡ ਬੈਂਕ ਨਹੀਂ, ਕੋਈ ਨੌਕਰੀ ਨਹੀਂ ਤੇ ਕੋਈ ਮਦਦ ਨਹੀਂ। ਜ਼ਿਕਰ ਖਾਸ ਹੈ ਕਿ ਫੂਡ ਬੈਂਕਸ ਦੇ ਉੱਤੇ ਬਹੁਤ ਸਾਰੇ ਵਿਦਿਆਰਥੀ ਨਿਰਭਰ ਕਰਦੇ ਸੀ, ਪਰ ਹੁਣ ਜਦੋਂ ਫੂਡ ਬੈਂਕਸ ਦੇ ਵੱਲੋਂ ਆਪਣੇ ਹੱਥ ਖੜ੍ਹੇ ਕਰ ਦਿੱਤੇ ਗਏ ਨੇ ਤਾਂ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਕੀ ਨਵਾਂ ਕਦਮ ਚੁੱਕਿਆ ਜਾਵੇਗਾ ਜਾਂ ਫਿਰ ਕੀ ਨਵਾਂ ਰਾਹ ਇਖਤਿਆਰ ਕੀਤਾ ਜਾਵੇਗਾ, ਇਹ ਵੀ ਵੇਖਣਯੋਗ ਹੋਵੇਗਾ। ਤੇ ਉੱਧਰ ਕੈਨੇਡਾ ਦੇ ਵਿੱਚ ਨਵੀਂ ਸਰਕਾਰ ਚੁਣੀ ਗਈ ਹੈ, ਜਿਸ ਤੋਂ ਬਾਅਦ ਕਿੰਗ ਚਾਰਲਸ ਜਲਦ ਕੈਨੇਡਾ ਆ ਰਹੇ ਨੇ। ਕਿੰਗ ਚਾਰਲਸ ਦੀ ਕੈਨੇਡਾ ਫੇਰੀ ਦੌਰਾਨ ਆਟਵਾ ਦੇ ਵਿੱਚ 2 ਰੋਜ਼ਾ ਸ਼ਾਹੀ ਆਯੋਜਨਾ ਦੀ ਤਿਆਰੀ ਕੀਤੀ ਜਾ ਰਹੀ ਹੈ। ਥਰੋਨ ਸਪੀਚ ਦੇਣ ਵਾਸਤੇ ਕਿੰਗ ਚਾਰਲਸ ਕੈਨੇਡਾ ਆ ਰਹੇ ਨੇ। ਕਿੰਗ ਚਾਰਲਸ ਆਪਣੀ ਕੁਈਨ ਕੈਮਲਾ ਦੇ ਨਾਲ ਇਸ ਮਹੀਨੇ ਦੇ ਅਖੀਰ 'ਚ ਥਰੋਨ ਸਪੀਚ ਦੇਣ ਲਈ ਕੈਨੇਡਾ ਦਾ ਦੌਰਾ ਕਰਨਗੇ। ਉਹਨਾਂ ਦੀ ਫੇਰੀ ਦੌਰਾਨ ਮੁਲਕ ਦੀ ਰਾਜਧਾਨੀ 'ਚ 2 ਦਿਨਾਂ ਲਈ ਸ਼ਾਹਾਨਾ ਰਿਵਾਇਤੀ ਆਯੋਜਨਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਤੀਸਰੀ ਵਾਰ ਹੋਵੇਗਾ ਜਦੋਂ ਕੋਈ ਬ੍ਰਿਟਿਸ਼ ਸ਼ਹਿਨਸ਼ਾਹ ਕੈਨੇਡਾ 'ਚ ਥਰੋਨ ਸਪੀਚ ਦੇਵੇਗਾ। ਮਹਾਰਾਣੀ ਐਲਿਜ਼ਾਬੈਥ ਨੇ 1957 ਅਤੇ 1977 'ਚ ਕੈਨੇਡਾ 'ਚ ਥਰੋਨ ਸਪੀਚ ਦਿੱਤੀ ਸੀ। 26 ਮਈ ਨੂੰ ਦੁਪਹਿਰ 1:15 ET Ottawa ਦੇ ਮੈਕਡੋਨਲਡ ਕਾਰਟੀਅਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚਣ ਤੇ ਕਿੰਗ ਚਾਰਲਸ ਤੇ ਕੁਈਨ ਕੈਮਲਾ ਦਾ ਸਵਾਗਤ ਗਵਰਨਰ ਜਨਰਲ ਮੈਰੀ ਸਾਈਮਨ, ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਉਹਨਾਂ ਦੀ ਪਤਨੀ ਡਾਇਨਾ ਫੌਕਸ ਕਾਰਨੀ ਕਰਨਗੇ। ਇਸ ਤੋਂ ਇਲਾਵਾ Assembly of First Nations Chief Cindy Woodhouse, Nipignat Inuit Tapiriit Kanatami ਦੇ ਪ੍ਰੈਜ਼ੀਡੈਂਟ ਨੈਟਨ ਅਬੇਡ ਅਤੇ ਮੈਟੀ ਨੈਸ਼ਨਲ ਕੌਂਸਲ ਦੀ ਪ੍ਰੈਜ਼ੀਡੈਂਟ ਵਿਕਟੋਰੀਆ ਪ੍ਰੂਡਨ ਵੀ ਮੌਜੂਦ ਹੋਣਗੇ। ਉਹਨਾਂ ਦਾ ਸਵਾਗਤ 25 ਰਾਇਲ ਕੈਨੇਡੀਅਨ ਡਰੈਗੂਨਸ ਕਰਨਗੇ, ਜੋ ਕਿ ਇੱਕ ਐਸੀ ਰੈਜੀਮੈਂਟ ਹੈ ਜਿਸ ਨੇ colonel in chief King Charles ਨੇ। ਕੈਨੇਡੀਅਨ ਆਰਮਡ ਫੋਰਸਿਸ ਦਾ ਬੈਂਡ ਵੀ ਉੱਥੇ ਸੰਗੀਤ ਪ੍ਰਸਤੁਤੀ ਦੇਵੇਗਾ। ਇਹ ਦੌਰਾ ਕਿੰਗ ਚਾਰਲਸ ਦੇ ਕੈਨੇਡਾ ਲਈ 20ਵੀਂ ਅਤੇ ਕੁਈਨ ਕੈਮਲਾ ਦੀ 6ਵੀਂ ਯਾਤਰਾ ਹੋਵੇਗੀ, ਪਰ ਕਿੰਗ ਵਜੋਂ ਇਹ ਚਾਰਲਸ ਦੀ ਪਹਿਲੀ ਅਧਿਕਾਰਕ ਫੇਰੀ ਹੋਵੇਗੀ। ਕਿੰਗ ਅਤੇ ਕੁਈਨ ਸਿੱਧੇ ਏਅਰਪੋਰਟ ਤੋਂ ਆਟਵਾ ਦੇ ਲੈਂਸਡਾਊਨ ਪਾਰਕ ਜਾਣਗੇ, ਜਿੱਥੇ ਉਹ ਸਥਾਨਕ ਭਾਈਚਾਰੇ ਦੇ ਮੈਂਬਰਾਂ ਨਾਲ ਮੁਲਾਕਾਤ ਕਰਨਗੇ ਅਤੇ ਜਨਤਾ ਨਾਲ ਗੱਲਬਾਤ ਕਰਨਗੇ। ਲੈਂਸਡਾਊਨ ਪਾਰਕ ਵਿੱਚ ਹੋਣ ਵਾਲੇ ਰੰਗਾਰੰਗ ਸਮਾਰੋਹ ਦੌਰਾਨ ਕਿੰਗ ਚਾਰਲਸ ਅਤੇ ਕੁਈਨ ਕੈਮਲਾ ਵੈਂਡਰਾਂ ਅਤੇ ਸਥਾਨਕ ਕਲਾਕਾਰਾਂ ਨੂੰ ਵੀ ਮਿਲਣਗੇ। ਇਸ ਤੋਂ ਬਾਅਦ ਕਿੰਗ ਇੱਕ ਰਸਮੀ ਪੱਕ ਡ੍ਰੌਪ ਕਰਕੇ ਸਟਰੀਟ ਹਾਕੀ ਡੈਮੋਨਸਟ੍ਰੇਸ਼ਨ ਦੀ ਸ਼ੁਰੂਆਤ ਕਰਨਗੇ। ਇਸ ਤੋਂ ਬਾਅਦ ਕਿੰਗ ਚਾਰਲਸ ਅਤੇ ਕੁਈਨ ਕੈਮਲਾ ਰਾਈਡੋ ਹਾਲ ਜਾਣਗੇ, ਜਿੱਥੇ ਉਹ ਗਵਰਨਰ ਜਨਰਲ ਦੀ ਸਰਕਾਰੀ ਰਿਹਾਇਸ਼ ਦੇ ਅਹਾਤੇ 'ਚ ਰੁੱਖ ਲਗਾਉਣ ਦੀ ਰਸਮ ਨੂੰ ਪੂਰਾ ਕਰਨਗੇ। ਇਸ ਤੋਂ ਬਾਅਦ ਕਿੰਗ ਅਤੇ ਕੁਈਨ ਗਵਰਨਰ ਜਨਰਲ ਮੈਰੀ ਸਾਈਮਨ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਕਰਨਗੇ। ਫਿਰ ਕੁਈਨ ਕੈਮਲਾ ਨੂੰ ਕੈਨੇਡਾ ਲਈ ਕਿੰਗ ਦੀ ਪ੍ਰੀਵੀ ਕੌਂਸਲ ਦੀ ਮੈਂਬਰ ਵਜੋਂ ਸਹੁੰ ਦਵਾਈ ਜਾਵੇਗੀ। ਸੀਨੀਅਰ ਸਰਕਾਰੀ ਅਧਿਕਾਰੀਆਂ ਨੇ ਦੱਸਿਆ ਕਿ ਸਹੁੰ ਚੁੱਕਣ ਨਾਲ ਕੁਈਨ ਨੂੰ ਕਿੰਗ ਚਾਰਲਸ ਨੂੰ ਕੈਨੇਡਾ ਦੇ ਰਾਜਾ ਦੀ ਭੂਮਿਕਾ 'ਚ ਰਸਮੀ ਸਲਾਹ ਦੇਣ ਦੀ ਆਗਿਆ ਮਿਲਦੀ ਹੈ ਤੇ ਇੱਕ ਵਾਰ ਸਹੁੰ ਚੁੱਕਣ ਤੋਂ ਬਾਅਦ ਉਹ ਜੀਵਨ ਭਰ ਲਈ ਮੈਂਬਰ ਰਹਿਣਗੇ। ਅਧਿਕਾਰੀਆਂ ਨੇ ਕਿਹਾ ਹੈ ਕਿ ਮਰਹੂਮ ਪ੍ਰਿੰਸ ਫਿਲਿਪ, ਜੋ ਕਿ ਡਿਊਕ ਆਫ ਐਡਨਬਰਗ ਸਨ, ਉਹਨਾਂ ਨੂੰ ਵੀ ਇਸੇ ਕਾਰਨ ਕਰਕੇ ਕੈਨੇਡਾ ਲਈ ਕੁਈਨਸ ਪ੍ਰੀਵੀ ਕੌਂਸਲ 'ਚ ਸਹੁੰ ਚੁਕਾਈ ਗਈ ਸੀ। 27 ਮਈ ਨੂੰ ਕਿੰਗ ਚਾਰਲਸ ਸੈਨੇਟ ਵਿੱਚ ਥਰੋਨ ਸਪੀਚ ਪੜ੍ਹ ਕੇ ਪਾਰਲੀਮੈਂਟ ਸ਼ੁਰੂ ਕਰਨ ਵੇਲੇ ਦੇ ਆਪਣੇ ਸ਼ਾਹੀ ਫਰਜ਼ਾਂ ਨੂੰ ਪੂਰਾ ਕਰਨਗੇ। ਪਾਰਲੀਮੈਂਟ ਦੇ ਹਰ ਨਵੇਂ ਸੈਸ਼ਨ ਦੀ ਸ਼ੁਰੂਆਤ ਇੱਕ ਥਰੋਨ ਸਪੀਚ ਰਾਹੀਂ ਹੁੰਦੀ ਹੈ। ਇਹ ਭਾਸ਼ਣ ਇੱਕ ਦਸਤਾਵੇਜ਼ ਹੁੰਦਾ ਹੈ ਜੋ ਦੱਸਦਾ ਹੈ ਕਿ ਸਰਕਾਰ ਅਗਲੇ ਸਮੇਂ ਦੌਰਾਨ ਕਿਹੜੀ ਦਿਸ਼ਾ ਵਿੱਚ ਕੰਮ ਕਰਨ ਦੀ ਉਮੀਦ ਰੱਖਦੀ ਹੈ, ਕੀ ਉਸ ਦੇ ਨਿਸ਼ਾਨੇ ਨੇ ਤੇ ਉਹਨਾਂ ਨੂੰ ਪੂਰਾ ਕਰਨ ਲਈ ਕੀ ਯੋਜਨਾਵਾਂ ਬਣਾਈਆਂ ਗਈਆਂ ਸਨ। ਸਵੇਰੇ 10 ਵਜੇ ਦੇ ਕਰੀਬ ਕਿੰਗ ਚਾਰਲਸ ਅਤੇ ਕੁਈਨ ਕੈਮਲਾ ਕੈਨੇਡਾ ਦੇ ਸ਼ਾਹੀ ਰਥ ਵਿੱਚ ਸਵਾਰ ਹੋ ਕੇ ਸੈਨੇਟ ਪਹੁੰਚਣਗੇ। ਘੋੜਿਆਂ ਦਾ ਇਹ ਰਸਮੀ ਰਥ ਸ਼ਾਹੀ ਸਵਾਰੀ ਲਈ ਵਰਤਿਆ ਜਾਂਦਾ ਹੈ। ਇਸ ਸ਼ਾਹੀ ਸਵਾਰੀ 'ਚ 28 ਘੋੜੇ ਹੁੰਦੇ ਨੇ, ਜਿਨ੍ਹਾਂ ਵਿੱਚੋਂ 14 ਰਥ ਨੂੰ ਖਿੱਚਦੇ ਨੇ ਤੇ 14 ਘੋੜੇ ਉਸ ਦੇ ਪਿੱਛੇ ਚੱਲਦੇ ਨੇ। ਸੈਨੇਟ ਪਹੁੰਚਣ ਤੇ ਕਿੰਗ ਚਾਰਲਸ ਦਾ ਪੂਰੇ ਫੌਜੀ ਸਨਮਾਨ ਦੇ ਨਾਲ ਸਵਾਗਤ ਕੀਤਾ ਜਾਵੇਗਾ, ਜਿਸ 'ਚ ਰਾਇਲ ਕੈਨੇਡੀਅਨ ਰੈਜੀਮੈਂਟ ਦੀ 3rd battalion ਦੇ 100 ਮੈਂਬਰਾਂ ਵੱਲੋਂ ਆਨਰ ਗਾਰਡ ਅਤੇ 21 ਬੰਦੂਕਾਂ ਦੀ ਸਲਾਮੀ ਸ਼ਾਮਿਲ ਹੈ। ਇਸ ਤੋਂ ਬਾਅਦ ਕਿੰਗ ਚਾਰਲਸ ਸਵੇਰੇ ਲਗਭਗ 11 ਵਜੇ ਥਰੋਨ ਸਪੀਚ ਦੇਣਗੇ। ਇਸ ਨਾਲ ਕੈਨੇਡਾ ਦੀ 45ਵੀਂ ਪਾਰਲੀਮੈਂਟ ਦਾ ਉਦਘਾਟਨ ਹੋਵੇਗਾ। ਇਹ ਭਾਸ਼ਣ 20 ਤੋਂ 25 ਮਿੰਟ ਦਾ ਹੋਣ ਦੀ ਉਮੀਦ ਹੈ। ਭਾਸ਼ਣ ਤੋਂ ਬਾਅਦ ਕਿੰਗ ਅਤੇ ਕੁਈਨ ਨੈਸ਼ਨਲ ਵਾਰ ਮੈਮੋਰੀਅਲ ਵਿਖੇ The Tomb of the Unknown Soldier ਦੇ ਸ਼ਰਧਾਂਜਲੀ ਭੇਟ ਕਰਨਗੇ ਤੇ ਫੁੱਲ ਚੜਾਉਣਗੇ। ਇਸ ਤੋਂ ਬਾਅਦ ਰਾਇਲ ਕੈਨੇਡੀਅਨ ਏਅਰ ਫੋਰਸ ਸ਼ਾਹੀ ਜੋੜੇ ਨੂੰ ਹਵਾਈ ਸਲਾਮੀ ਦੇਵੇਗੀ ਤੇ ਇਹ ਜੋੜਾ ਵਾਪਸੀ ਲਈ ਏਅਰਪੋਰਟ ਰਵਾਨਾ ਹੋਵੇਗਾ। ਮੰਗਲਵਾਰ ਨੂੰ ਕਿੰਗ ਚਾਰਲਸ ਅਤੇ ਕੁਈਨ ਕੈਮਲਾ ਨੇ ਯੂਕੇ 'ਚ ਕੈਨੇਡਾ ਦੇ ਕੂਟਨੀਤਿਕ ਮਿਸ਼ਨ ਦੀ 100ਵੀਂ ਵਰ੍ਹੇਗੰਢ ਮੌਕੇ ਲੰਡਨ ਦੇ ਟ੍ਰੈਫਲਗਰ ਸਕੁਏਅਰ ਵਿਖੇ ਕੈਨੇਡਾ ਹਾਊਸ ਦਾ ਦੌਰਾ ਕੀਤਾ। AI ਨੂੰ ਲੈ ਕੇ ਯੂਐਨ ਦੀ ਇੱਕ Report ਸਾਹਮਣੇ ਆਈ ਹੈ। ਯੂਐਨ Report ਦੇ ਵਿੱਚ ਕਿਹਾ ਗਿਆ ਹੈ ਕਿ ਔਰਤ ਪ੍ਰਧਾਨ ਖੇਤਰਾਂ ਦੇ ਵਿੱਚ ਜੌਬਸ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਵਧੇਰੇ ਖਤਰਾ ਹੁੰਦਾ ਹੈ। ਰਵਾਇਤੀ ਔਰਤ ਪ੍ਰਧਾਨ ਨੌਕਰੀਆਂ ਦੇ ਵਿੱਚੋਂ ਕਰੀਬ 10% ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਪ੍ਰਭਾਵਿਤ ਹੋਣਗੀਆਂ, ਮਰਦਾਂ ਦੇ ਨਾਲੋਂ ਦੁੱਗਣੀਆਂ ਤੋਂ ਵੱਧ ਗਿਣਤੀ ਦੱਸੀ ਜਾ ਰਹੀ ਹੈ। ਸੰਯੁਕਤ ਰਾਸ਼ਟਰ ਦੇ ਅੰਤਰਰਾਸ਼ਟਰੀ ਲੇਬਰ ਸੰਗਠਨ ਵੱਲੋਂ ਜਾਰੀ ਕੀਤੀ ਇੱਕ Report ਮੁਤਾਬਿਕ ਰਵਾਇਤੀ ਤੌਰ ਤੇ ਔਰਤਾਂ ਵੱਲੋਂ ਕੀਤੀਆਂ ਜਾਣ ਵਾਲੀਆਂ ਨੌਕਰੀਆਂ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਅਸਰ ਮਰਦਾਂ ਦੀਆਂ ਨੌਕਰੀਆਂ ਨਾਲੋਂ ਵੱਧ ਹੋ ਸਕਦਾ ਹੈ, ਖਾਸ ਕਰਕੇ ਉੱਚ ਆਮਦਨ ਵਾਲੇ ਦੇਸ਼ਾਂ ਦੇ ਵਿੱਚ। Report 'ਚ ਪਾਇਆ ਗਿਆ ਹੈ ਕਿ ਜਿਵੇਂ-ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸ ਪ੍ਰਸ਼ਾਸਕੀ ਕੰਮ ਆਪਣੇ ਜ਼ਿੰਮੇ ਲੈਂਦੀ ਜਾ ਰਹੀ ਹੈ ਅਤੇ ਦਫ਼ਤਰੀ ਨੌਕਰੀਆਂ ਜਿਵੇਂ ਕਿ ਸੈਕਟਰੀ ਵਾਲੇ ਕੰਮ ਵਿੱਚ ਵੱਡੀਆਂ ਤਬਦੀਲੀਆਂ ਆ ਰਹੀਆਂ ਨੇ, ਉਸ ਹਿਸਾਬ ਨਾਲ ਰਵਾਇਤੀ ਔਰਤ ਪ੍ਰਧਾਨ ਨੌਕਰੀਆਂ ਵਿੱਚੋਂ 9.6% ਨੌਕਰੀਆਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਮਰਦਾਂ ਨਾਲੋਂ ਕੀਤੀਆਂ ਨੌਕਰੀਆਂ ਲਈ ਇਹ ਅੰਕੜਾ ਸਿਰਫ 3.5% ਹੈ।
Report 'ਚ ਕਿਹਾ ਗਿਆ ਹੈ ਕਿ ਕਈ ਕੰਮਾਂ ਲਈ ਮਨੁੱਖੀ ਸ਼ਮੂਲੀਅਤ ਹਜੇ ਵੀ ਲਾਜ਼ਮੀ ਰਹੇਗੀ ਅਤੇ ਨੌਕਰੀਆਂ ਦੇ ਮੁਕੰਮਲ ਖਤਮ ਹੋਣ ਦੀ ਬਜਾਏ ਉਹਨਾਂ 'ਚ ਵੱਡੇ ਪੈਮਾਨੇ ਤੇ ਤਬਦੀਲੀ ਆਉਣ ਦੀ ਸੰਭਾਵਨਾ ਜ਼ਿਆਦਾ ਹੈ। ਜਿਵੇਂ ਜਨਰੇਟਿਵ AI, ਇਹ ਇੱਕ ਪ੍ਰਕਾਰ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਜੋ ਨਵੀਂ ਜਾਣਕਾਰੀ ਸਿੱਖਣ ਤੇ ਬਣਾਉਣ 'ਚ ਸਮਰੱਥ ਹੈ, ਆਪਣੀਆਂ ਸਿੱਖਣ ਦੀਆਂ ਸਮਰੱਥਾਵਾਂ ਵਧਾ ਰਹੀ ਹੈ, ਤਾਂ ਮੀਡੀਆ, ਸਾਫਟਵੇਅਰ ਅਤੇ ਵਿੱਤੀ ਖੇਤਰਾਂ 'ਚ ਨੌਕਰੀਆਂ ਸਭ ਤੋਂ ਪਹਿਲਾਂ ਤੇ ਤੇਜ਼ੀ ਨਾਲ ਬਦਲ ਰਹੀਆਂ ਨੇ। ਯਾਨੀ ਇਹ ਉਹ ਖੇਤਰ ਨੇ ਜਿੱਥੇ ਇਸ ਟੈਕਨੋਲੋਜੀ ਦੇ ਵੱਡੇ ਪ੍ਰਭਾਵ ਦੀ ਸੰਭਾਵਨਾ ਹੈ। Report 'ਚ ਕਿਹਾ ਗਿਆ ਹੈ ਕਿ ਅਸੀਂ ਜ਼ੋਰ ਦਿੰਦੇ ਹਾਂ ਕਿ ਇਹ ਪ੍ਰਭਾਵ ਕਿਸੇ ਪੂਰੇ ਪੇਸ਼ੇ ਤੇ ਤੁਰੰਤ ਆਟੋਮੇਸ਼ਨ ਦਾ ਸੰਕੇਤ ਨਹੀਂ ਹੈ, ਸਗੋਂ ਇਸ ਗੱਲ ਦੀ ਸੰਭਾਵਨਾ ਹੈ ਕਿ ਇਸ ਪੇਸ਼ੇ 'ਚ ਬਹੁਤ ਸਾਰੇ ਮੌਜੂਦਾ ਕੰਮ ਇਸ ਟੈਕਨੋਲੋਜੀ ਦੀ ਵਰਤੋਂ ਨਾਲ ਕੀਤੇ ਜਾ ਸਕਦੇ ਨੇ। ਜੇਕਰ ਆਰਟੀਫਿਸ਼ੀਅਲ ਇੰਟੈਲੀਜੈਂਸ ਮੁਲਾਜ਼ਮਾਂ ਨੂੰ ਅਕੇਵੇਂ ਵਾਲੇ ਕੰਮਾਂ ਤੋਂ ਛੁਟਕਾਰਾ ਦਿੰਦੀ ਹੈ ਤੇ ਵਧੇਰੇ ਤਸੱਲੀਬਖਸ਼ ਕੰਮ ਤੇ ਫੋਕਸ ਕਰਦੀ ਹੈ, ਤਾਂ ਇਸ 'ਚ ਨੌਕਰੀ ਦੀ ਗੁਣਵੱਤਾ ਵਧਾਉਣ ਦੀ ਸਮਰੱਥਾ ਹੈ। ਪਰ ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਸਿਰਫ ਮੁਲਾਜ਼ਮਾਂ ਦੀ ਨਿਗਰਾਨੀ ਲਈ ਵਰਤੀ ਜਾਂਦੀ ਹੈ ਜਾਂ ਮਨੁੱਖੀ ਫੈਸਲੇ ਦੀ ਆਜ਼ਾਦੀ ਘਟਾ ਦੇਵੇ ਜਾਂ ਕੰਮਕਾਜ ਦੀ ਥਾਂ 'ਚ ਢੰਗ ਨਾਲ ਨਾ ਜੁੜ ਪਾਵੇ, ਤਾਂ ਇਸ ਦਾ ਨੁਕਸਾਨ ਹੋ ਸਕਦਾ ਹੈ। Report 'ਚ ਸਰਕਾਰਾਂ, ਨੌਕਰੀਦਾਤਾਵਾਂ ਅਤੇ ਵਰਕਰਾਂ ਦੇ ਸੰਗਠਨਾਂ ਨੂੰ ਇਹ ਸੋਚ ਵਿਚਾਰ ਕਰਨ ਦੀ ਮੰਗ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਉਤਪਾਦਕਤਾ ਅਤੇ ਨੌਕਰੀਆਂ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਲਈ ਕੀਤੀ ਜਾ ਸਕਦੀ ਹੈ। ਤੇ ਉਧਰ ਓਨਟਾਰੀਓ ਦੇ ਵਿੱਤ ਮੰਤਰੀ ਪੀਟਰ ਬੈਫੋਲਵੀ ਨੇ ਇੱਕ ਨਿਊਜ਼ ਕਾਨਫਰੰਸ ਕੀਤੀ। ਇਸ ਨਿਊਜ਼ ਕਾਨਫਰੰਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਓਨਟਾਰੀਓ ਇਸ ਵਾਰ ਕਿਹੜੇ-ਕਿਹੜੇ ਖੇਤਰਾਂ ਦੇ ਉੱਤੇ ਧਿਆਨ ਕੇਂਦਰਿਤ ਕਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜਿਵੇਂ ਹੀ ਟੈਰਿਫ ਦਾ ਯੁੱਗ ਆ ਗਿਆ ਹੈ, ਯੂਐਸ ਨੇ ਕੈਨੇਡਾ ਦੇ ਉੱਤੇ ਟੈਰਿਫ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਟੈਰਿਫ ਵਾਰ ਚੱਲ ਰਿਹਾ ਹੈ। ਅਜਿਹੇ ਦੇ ਵਿੱਚ ਓਨਟਾਰੀਓ ਸਰਕਾਰ ਦੀ ਤਰਜੀਹ ਸੀ ਕਿ ਲੋਕਾਂ ਦੀਆਂ ਜੇਬਾਂ ਦੇ ਵਿੱਚ ਪੈਸਾ ਵਾਪਸ ਕਿਵੇਂ ਪਾਇਆ ਜਾਵੇ।
The continued threat of U.S. imposed tariffs has put our economy and workers at risk. Everyone from global markets to small business and local industries is facing uncertainty the likes of we have not felt in generations. But our government is here today to tell them and the entire province that we have your backs. Our message has been clear and consistent. We will spare no effort to safeguard our economy and our people. And we are seizing this moment of opportunity to build a stronger, more prosperous future for ourselves here in Ontario, one where we leverage our province's competitive advantages over its natural resources, its talent, and its workforce to deliver economic growth and prosperity. Ontario has the critical minerals the world needs: copper, lithium, nickel, cobalt, graphite, and many more. But we're going to need all hands on deck to unleash this economic potential of these critical minerals, and we will work alongside Indigenous partners in the North to do it. And we're starting right now. So that's why today I'm pleased to announce that as the next step in our plan to protect Ontario and as part of our government's historic 2025 budget, we are investing $3 billion into our new Indigenous Opportunities Financing Program, which will support Indigenous participation in more sectors like electricity, critical minerals, and resource development.
Working to create partnerships with First Nations that offer economic opportunities and that will span generations, bringing prosperity to the North and beyond. That's how we create good-paying jobs, and that's how we turn northern and Indigenous communities into leading hubs of innovation and opportunity. And we want to make sure Indigenous communities are full partners in this growth. We will achieve this by unlocking the true economic potential of the Ring of Fire and beyond, and creating critical mineral supply chain that lays the foundation for future generations to succeed. Ontario's 2025 budget is our plan to protect Ontario and make it the most competitive economy in the G7. Our ambitious, bold, and targeted plan will help us turn that vision into a reality. In the meantime, we will continue working with our northern and Indigenous partners and across the federal, provincial, and territorial governments to find more ways to boost our productivity and growth potential while making the investments necessary for our well-being today and for future generations.
ਤੇ ਉਧਰ ਟੋਰਾਂਟੋ ਦੇ ਵਿੱਚ ਕਿਰਾਏ ਘਟ ਰਹੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਕਿਰਾਏਦਾਰਾਂ ਨੂੰ ਗੱਲਬਾਤ ਕਰਨ ਲਈ ਵਧੇਰੇ ਪਾਵਰਸ ਮਿਲ ਰਹੀਆਂ ਨੇ। ਲਿਵ ਰੈਂਟ ਦੇ ਅਨੁਸਾਰ ਟੋਰਾਂਟੋ ਡਾਊਨਟਾਊਨ ਦੇ ਵਿੱਚ ਔਸਤਨ ਇੱਕ ਬੈਡਰੂਮ ਦਾ ਕਿਰਾਇਆ ਇਸ ਵੇਲੇ $2224 ਹੋ ਚੁੱਕਿਆ ਹੈ। ਜੇਕਰ ਤੁਸੀਂ ਟੋਰਾਂਟੋ 'ਚ ਕਿਰਾਏ ਤੇ ਘਰ ਲੱਭ ਰਹੇ ਹੋ ਜਾਂ ਇੱਕ ਵੱਡੀ ਜਗ੍ਹਾ ਲਈ ਅਪਗ੍ਰੇਡ ਲੱਭ ਰਹੇ ਹੋ, ਤਾਂ ਹੁਣ ਖਰੀਦਦਾਰੀ ਕਰਨ ਦਾ ਬੁਰਾ ਸਮਾਂ ਨਹੀਂ ਹੈ। ਅਪਾਰਟਮੈਂਟਸ ਤੇ ਕੰਡੋਜ਼ ਦੀ ਔਸਤ ਕੀਮਤ ਇੱਕ ਸਾਲ ਤੋਂ ਵੱਧ ਸਮੇਂ ਤੋਂ ਹੇਠਾਂ ਆ ਰਹੀ ਹੈ ਤੇ ਹੌਲੀ ਬਾਜ਼ਾਰ ਦੇ ਨਤੀਜੇ ਵਜੋਂ ਮਕਾਨ ਮਾਲਕ ਕਿਰਾਏਦਾਰਾਂ ਨੂੰ ਲੁਭਾਉਣ ਲਈ ਪ੍ਰੋਤਸਾਹਨ ਦੇ ਰਹੇ ਨੇ, ਜਿਵੇਂ ਕਿ ਇੱਕ ਮਹੀਨੇ ਦਾ ਮੁਫਤ ਕਿਰਾਇਆ। ਲਿਵ ਰੈਂਟ ਦੇ ਮਾਰਕੀਟਿੰਗ ਮੈਨੇਜਰ ਮੈਟਿਸ ਯੀਯੂ ਨੇ ਕਿਹਾ ਕਿ ਅਸਲ ਦੇ ਵਿੱਚ ਜੋ ਗੱਲ ਖਾਸ ਹੈ, ਉਹ ਇਹ ਹੈ ਕਿ ਕਿਰਾਏ ਦੀ ਮਾਰਕੀਟ ਨੇ ਆਪਣੀ ਜ਼ਰੂਰਤਾਂ ਦੀ ਭਾਵਨਾ ਗਵਾ ਦਿੱਤੀ ਹੈ ਤੇ ਹੁਣ ਲੋਕਾਂ ਨੂੰ ਸੂਚੀਬੱਧ ਹੋਣ ਦੇ ਪਹਿਲੇ ਕੁਝ ਘੰਟਿਆਂ ਦੇ ਅੰਦਰ ਇੱਕ ਯੂਨਿਟ ਨੂੰ ਸੁਰੱਖਿਅਤ ਕਰਨ ਲਈ ਭੱਜਦੇ ਨਹੀਂ ਦੇਖ ਰਹੇ। ਲਿਵ ਰੈਂਟ ਦੀ ਅਪ੍ਰੈਲ ਮਾਰਕੀਟ Report ਦੇ ਅਨੁਸਾਰ ਟੋਰਾਂਟੋ ਡਾਊਨਟਾਊਨ 'ਚ ਇੱਕ ਬੈੱਡਰੂਮ ਵਾਲੇ ਅਪਾਰਟਮੈਂਟ ਦੀ ਔਸਤ ਕੀਮਤ $2224 ਹੈ, ਜੋ ਕਿ ਅਕਤੂਬਰ 2023 'ਚ ਕਿਰਾਏ ਦੇ ਆਖਰੀ ਸਿਖਰ ਨਾਲੋਂ ਲਗਭਗ $400 ਘੱਟ ਹੈ, ਜਦੋਂ ਔਸਤ ਕੀਮਤ $2600 ਸੀ। ਰੀਅਲ ਐਸਟੇਟ ਮਾਹਰਾਂ ਦਾ ਕਹਿਣਾ ਹੈ ਕਿ ਕੁਝ ਕਾਰਕਾਂ 'ਚ ਕੰਡੋ ਮਾਰਕੀਟ 'ਚ ਉੱਚ ਸਪਲਾਈ, ਸਟੱਡੀ ਮਾਰਕੀਟਸ ਤੇ ਨਵੀਆਂ ਸੀਮਾਵਾਂ ਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘੱਟ ਮੰਗ ਤੇ ਇੱਕ ਅਨਿਸ਼ਚਿਤ ਨੌਕਰੀ ਬਾਜ਼ਾਰ ਸ਼ਾਮਿਲ ਨੇ। ਯੀਯੂ ਨੇ ਨੋਟ ਕੀਤਾ ਹੈ ਕਿ ਲੋਕ ਪੈਸੇ ਬਚਾਉਣ ਲਈ ਪਰਿਵਾਰ ਨਾਲ ਵਾਪਸ ਆ ਰਹੇ ਨੇ ਜਾਂ ਰੂਮਮੇਟਸ ਨੂੰ ਨਾਲ ਰੱਖ ਰਹੇ ਨੇ ਤੇ ਇਹ ਲੋਕਾਂ ਦਾ ਟੋਰਾਂਟੋ ਸ਼ਹਿਰ ਛੱਡਣ ਦਾ ਇੱਕ ਰੁਝਾਨ ਹੈ ਜੋ ਵਧੇਰੇ ਕਿਫਾਇਤੀ ਆਪਸ਼ਨਸ ਲਈ ਹੈ। ਯੀਯੂ ਨੇ ਕਿਹਾ ਕਿ ਦਿਲਚਸਪ ਗੱਲ ਇਹ ਹੈ ਕਿ ਜੀਟੀਏ ਦੇ ਅੰਦਰ ਗਿਣਤੀ 'ਚ ਗਿਰਾਵਟ ਵੇਖੀ ਗਈ, ਪਰ ਜੀਟੀਏ ਤੋਂ ਬਾਹਰ ਕਿਰਾਏ ਦੀਆਂ ਕੀਮਤਾਂ 'ਚ ਥੋੜ੍ਹਾ ਜਿਹਾ ਵਾਧਾ ਵੇਖਿਆ ਗਿਆ। ਨਾਇਗਰਾ ਫਾਲਸ ਨੂੰ ਇੱਕ ਅਜਿਹੀ ਜਗ੍ਹਾ ਵਜੋਂ ਐਗਜ਼ਾਮਪਲ ਦੇ ਤੌਰ ਤੇ ਵਰਤਿਆ ਗਿਆ ਹੈ ਜਿੱਥੇ ਲਗਾਤਾਰ ਕਿਰਾਏ ਵਧ ਰਹੇ ਨੇ। ਰੀਅਲਟਰਸ ਦਾ ਅਨੁਮਾਨ ਹੈ ਕਿ ਟੋਰਾਂਟੋ 'ਚ ਕਿਰਾਏਦਾਰਾਂ ਲਈ ਅਨੁਕੂਲ ਬਾਜ਼ਾਰ ਅਸਥਾਈ ਹੈ, ਪਰ ਬਸੰਤ ਰੁੱਤ ਤੱਕ ਜਾਰੀ ਰਹਿ ਸਕਦਾ ਹੈ। ਰੀ ਮੈਕਸ ਹਾਲਮਾਰਕ ਰਿਐਲਟੀ ਲਿਮਟਿਡ ਦੇ ਇੱਕ ਰੀਅਲ ਐਸਟੇਟ ਏਜੰਟ ਡੈਸਮੰਡ ਬਰਾਊਨ ਅਕਸਰ ਕਹਿੰਦੇ ਨੇ ਕਿ ਜਿਵੇਂ-ਜਿਵੇਂ ਮੌਸਮ ਗਰਮ ਹੁੰਦਾ ਹੈ, ਮੁਕਾਬਲਾ ਵੀ ਗਰਮ ਹੁੰਦਾ ਹੈ। ਇਸ ਕਿਸਮ ਦੇ ਬਾਜ਼ਾਰ 'ਚ ਇੱਕ ਆਮ ਕਦਮ ਕਿਰਾਏਦਾਰਾਂ ਨੂੰ ਆਪਣੀ ਜਗ੍ਹਾ ਨੂੰ ਅਪਗ੍ਰੇਡ ਕਰਨਾ ਹੁੰਦਾ ਹੈ। ਬਰਾਊਨ ਮੁਤਾਬਿਕ ਹੋਰ ਗਤੀਵਿਧੀਆਂ ਤੇ ਲੋਕਾਂ ਨੂੰ ਉਹਨਾਂ ਯੂਨਿਟਾਂ 'ਚ ਜਾਣ ਲਈ ਵੇਖਿਆ ਜਾਵੇਗਾ ਜੋ ਕੀਮਤ ਤੋਂ ਥੋੜ੍ਹੇ ਵੱਡੇ ਨੇ। ਬਰਾਊਨ ਸਿਫਾਰਿਸ਼ ਕਰਦੇ ਨੇ ਕਿ ਹੌਲੀ ਬਾਜ਼ਾਰ ਦੇ ਦੌਰਾਨ ਵੀ ਕਿਰਾਏਦਾਰਾਂ ਨੂੰ ਆਪਣੀ ਕਿਰਾਏ ਦੀ ਅਰਜ਼ੀ, ਹਵਾਲਿਆ, ਰੁਜ਼ਗਾਰ ਦੇ ਸਬੂਤ ਤੇ ਕ੍ਰੈਡਿਟ ਸਕੋਰ ਨਾਲ ਤਿਆਰ ਰਹਿਣਾ ਚਾਹੀਦਾ ਹੈ।
ਤੇ ਉਧਰ ਅਪ੍ਰੈਲ ਦੇ ਦੌਰਾਨ ਅਮਰੀਕਾ ਤੋਂ ਕੈਨੇਡੀਅਨ ਨਿਵਾਸੀਆਂ ਦੀ ਵਾਪਸੀ ਯਾਤਰਾਵਾਂ ਦੇ ਵਿੱਚ ਫਿਰ ਤੋਂ ਗਿਰਾਵਟ ਦਰਜ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਨੇ ਅੰਕੜੇ ਪੇਸ਼ ਕੀਤੇ ਨੇ। ਕੈਨੇਡਾ ਦੇ ਵਿੱਚ ਅਪ੍ਰੈਲ ਦੌਰਾਨ ਕੁੱਲ ਅੰਤਰਰਾਸ਼ਟਰੀ ਆਗਮਨ 15.2% ਘਟਿਆ ਹੈ, ਯਾਨੀ ਕਿ ਕੈਨੇਡੀਅਨਜ਼ ਅਮਰੀਕਾ ਤਾਂ ਜਾ ਰਹੇ ਨੇ, ਪਰ ਅਮਰੀਕਾ ਤੋਂ ਵਾਪਸੀ ਦੇ ਰਾਹ ਹੁਣ ਔਖੇ ਹੋ ਰਹੇ ਨੇ।
ਸਟੈਟਿਸਟਿਕਸ ਕੈਨੇਡਾ ਅਨੁਸਾਰ ਅਪ੍ਰੈਲ ਦੇ ਸ਼ੁਰੂਆਤੀ ਅੰਕੜੇ ਦੱਸਦੇ ਨੇ ਕਿ ਕੈਨੇਡੀਅਨ ਨਿਵਾਸੀ ਵੱਲੋਂ ਅਮਰੀਕਾ ਤੋਂ ਵਾਪਸੀ ਯਾਤਰਾਵਾਂ ਵਿੱਚ ਤਿੱਖੀ ਗਿਰਾਵਟ ਦਰਜ ਹੋਈ ਹੈ। ਏਜੰਸੀ ਮੁਤਾਬਿਕ ਅਪ੍ਰੈਲ 'ਚ ਆਪਣੀਆਂ ਗੱਡੀਆਂ ਰਾਹੀਂ ਅਮਰੀਕਾ ਤੋਂ ਵਾਪਸੀ ਕਰਨ ਵਾਲੇ ਕੈਨੇਡੀਅਨਸ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਲਗਾਤਾਰ ਚੌਥੇ ਮਹੀਨੇ ਘਟੀ, ਜੋ 35.2% ਦੀ ਕਮੀ ਨਾਲ 1.2 ਮਿਲੀਅਨ ਦਰਜ ਹੋਈ ਹੈ। ਉੱਥੇ ਹੀ ਅਪ੍ਰੈਲ 'ਚ ਜਹਾਜ਼ਾਂ ਰਾਹੀਂ ਅਮਰੀਕਾ ਤੋਂ ਵਾਪਸੀ ਕਰਨ ਵਾਲੇ ਕੈਨੇਡੀਅਨ ਰੈਜ਼ੀਡੈਂਟਸ ਦੀ ਗਿਣਤੀ 5,82,700 ਦਰਜ ਕੀਤੀ ਗਈ, ਜੋ ਪਿਛਲੇ ਸਾਲ ਨਾਲੋਂ 19.9% ਘੱਟ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕੈਨੇਡੀਅਨ ਸਮਾਨ ਤੇ ਟੈਰਿਫ ਤੇ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਦੀ ਖਾਹਿਸ਼ ਤੋਂ ਨਾਰਾਜ਼ ਕੈਨੇਡੀਅਨਸ ਨੇ ਅਮਰੀਕਾ ਲਈ ਆਪਣੀਆਂ ਯਾਤਰਾਵਾਂ ਰੱਦ ਕਰ ਦਿੱਤੀਆਂ। ਇਹ ਉਦੋਂ ਹੋਇਆ ਹੈ ਜਦੋਂ ਇਸ ਮਹੀਨੇ ਵਿਦੇਸ਼ਾਂ ਤੋਂ ਹਵਾਈ ਯਾਤਰਾਵਾਂ 'ਚ 9.9% ਦਾ ਵਾਧਾ ਹੋਇਆ ਹੈ। ਸਮੁੱਚੇ ਤੌਰ ਤੇ ਸਾਰੇ ਦੇਸ਼ਾਂ ਤੋਂ ਕੈਨੇਡੀਅਨ ਵਾਪਸੀ ਯਾਤਰਾਵਾਂ 'ਚ ਸਾਲ ਦਰ ਸਾਲ ਸਿਰਫ 1.7% ਦੀ ਗਿਰਾਵਟ ਆਈ ਹੈ। ਏਜੰਸੀ ਦੇ ਅੰਕੜਿਆਂ ਅਨੁਸਾਰ ਅਮਰੀਕੀ ਨਾਗਰਿਕਾਂ ਦੁਆਰਾ ਕੈਨੇਡਾ 'ਚ ਯਾਤਰਾਵਾਂ ਵਿੱਚ ਵੀ ਲਗਾਤਾਰ ਤੀਜੇ ਮਹੀਨੇ ਗਿਰਾਵਟ ਆਈ। ਅਮਰੀਕੀਆਂ ਦੁਆਰਾ ਕਾਰ ਰਾਹੀਂ ਯਾਤਰਾ 10.7% ਤੇ ਹਵਾਈ ਯਾਤਰਾ 5.5% ਘੱਟ ਦਰਜ ਕੀਤੀ ਗਈ। ਸਟੈਟਿਸਟਿਕਸ ਕੈਨੇਡਾ ਅਨੁਸਾਰ ਅਪ੍ਰੈਲ 'ਚ ਕੈਨੇਡਾ 'ਚ ਕੁੱਲ ਅੰਤਰਰਾਸ਼ਟਰੀ ਆਗਮਨ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ 15.2% ਘੱਟ ਦਰਜ ਹੋਏ, ਜਿਸ 'ਚ ਕੈਨੇਡੀਅਨ ਨਿਵਾਸੀ ਅਤੇ ਗੈਰ ਨਿਵਾਸੀ ਦੋਵੇਂ ਸ਼ਾਮਿਲ ਨੇ। ਜ਼ਿਕਰ ਖਾਸ ਹੈ, ਜਦੋਂ ਤੋਂ ਕੈਨੇਡਾ ਅਤੇ ਅਮਰੀਕਾ ਦੇ ਵਿਚਾਲੇ ਟੈਰਿਫ ਯੁੱਧ ਸ਼ੁਰੂ ਹੋਇਆ ਹੈ, ਉਦੋਂ ਤੋਂ ਹੀ ਬਹੁਤ ਘੱਟ ਕੈਨੇਡੀਅਨਸ ਘੁੰਮਣ ਫਿਰਨ ਵਾਸਤੇ ਅਮਰੀਕਾ ਜਾ ਰਹੇ ਨੇ ਅਤੇ ਕੈਨੇਡਾ ਪ੍ਰਤੀ ਉਹਨਾਂ ਦਾ ਪਿਆਰ ਉਮੜਦਾ ਹੋਇਆ ਵਿਖਾਈ ਦੇ ਰਿਹਾ ਹੈ।
ਤੇ ਉਧਰੋਂ ਹੋਂਡਾ ਕੈਨੇਡਾ ਦੇ ਵਿੱਚ ਈਵੀ ਪਲਾਂਟ ਦੀ ਯੋਜਨਾ ਨੂੰ ਘੱਟੋ-ਘੱਟ 2 ਸਾਲਾਂ ਲਈ ਮੁਲਤਵੀ ਕੀਤਾ ਜਾ ਰਿਹਾ ਹੈ। ਹੋਂਡਾ ਨੇ ਇੱਕ ਸਾਲ ਪਹਿਲਾਂ ਹੀ ਐਲਿਸਟਨ ਅੰਟਾਰੀਓ ਪਲਾਂਟ ਲਈ ਯੋਜਨਾਵਾਂ ਦਾ ਐਲਾਨ ਕੀਤਾ ਸੀ। ਉਹਨਾਂ ਇਹ ਨਹੀਂ ਦੱਸਿਆ ਕਿ ਕਾਮਿਆਂ ਨੂੰ ਹਟਾਇਆ ਜਾਵੇਗਾ, ਪਰ ਉਹਨਾਂ ਕਿਹਾ ਹੈ ਕਿ 2 ਸਾਲ ਲਈ ਜਦੋਂ ਇਸ ਪਲਾਂਟ ਨੂੰ ਮੁਲਤਵੀ ਕੀਤਾ ਜਾਵੇਗਾ ਤਾਂ ਬਹੁਤ ਸਾਰੀਆਂ ਚੀਜ਼ਾਂ ਪ੍ਰਭਾਵਿਤ ਜ਼ਰੂਰ ਹੋਣਗੀਆਂ।
ਹੋਂਡਾ ਕੈਨੇਡਾ ਓਨਟਾਰੀਓ 'ਚ $15 ਬਿਲੀਅਨ ਦੇ ਇਲੈਕਟ੍ਰਿਕ ਵਾਹਨ ਨਿਵੇਸ਼ ਪ੍ਰੋਜੈਕਟ ਨੂੰ ਮੁਲਤਵੀ ਕਰ ਰਿਹਾ ਹੈ। ਇਹਦੇ 'ਚ ਇੱਕ ਪ੍ਰਸਤਾਵਿਤ ਈਵੀ ਬੈਟਰੀ ਪਲਾਂਟ ਤੇ ਰੀਟੂਲਡ ਵਾਹਨ ਅਸੈਂਬਲੀ ਸਹੂਲਤ ਸ਼ਾਮਿਲ ਹੈ।
ਹੋਂਡਾ ਨੇ ਆਖਿਆ ਹੈ ਕਿ ਉਹ ਅਪ੍ਰੈਲ 2024 'ਚ ਕੈਨੇਡੀਅਨ ਸਿਆਸਤਦਾਨਾਂ ਦੁਆਰਾ ਐਲਿਸਟਨ, ਓਨਟਾਰੀਓ 'ਚ ਇੱਕ ਈਵੀ ਸਪਲਾਈ ਚੇਨ ਬਣਾਉਣ ਲਈ ਬਹੁਤ ਧੂਮਧਾਮ ਨਾਲ ਐਲਾਨੀ ਗਈ ਯੋਜਨਾ ਨੂੰ ਲਗਭਗ 2 ਸਾਲਾਂ ਲਈ ਰੋਕ ਦੇਵੇਗੀ। ਹੋਂਡਾ ਕੈਨੇਡਾ ਦੇ ਬੁਲਾਰੇ ਕੇਨ ਚੀਊ ਨੇ ਇੱਕ ਈਮੇਲ ਬਿਆਨ ਦੇ ਵਿੱਚ ਮੀਡੀਆ ਨੂੰ ਕਿਹਾ ਕਿ ਈਵੀ ਮਾਰਕੀਟ ਵਿੱਚ ਹਾਲ ਹੀ ਵਿੱਚ ਆਈ ਮੰਦੀ ਦੇ ਕਾਰਨ ਹੋਂਡਾ ਮੋਟਰ ਨੇ ਕੈਨੇਡਾ 'ਚ ਵਿਆਪਕ ਮੁੱਲ ਲੜੀ ਨਿਵੇਸ਼ ਪ੍ਰੋਜੈਕਟ ਨੂੰ ਲਗਭਗ 2 ਸਾਲਾਂ ਲਈ ਮੁਲਤਵੀ ਕਰਨ ਦਾ ਐਲਾਨ ਕੀਤਾ ਹੈ। ਕੰਪਨੀ ਬਾਜ਼ਾਰ ਦੀਆਂ ਸਥਿਤੀਆਂ 'ਚ ਬਦਲਾਅ ਦੇ ਨਾਲ ਸਮੇਂ ਤੇ ਪ੍ਰੋਜੈਕਟ ਦੀ ਪ੍ਰਗਤੀ ਦਾ ਮੁਲਾਂਕਣ ਕਰਨਾ ਜਾਰੀ ਰੱਖੇਗੀ। ਹੋਂਡਾ ਨੇ ਇਹ ਵੀ ਕਿਹਾ ਹੈ ਕਿ ਇਸ ਫੈਸਲੇ ਦਾ ਅਲਿਸਟਨ ਨਿਰਮਾਣ ਸਹੂਲਤ ਤੇ ਮੌਜੂਦਾ ਰੁਜ਼ਗਾਰ ਜਾਂ ਉਤਪਾਦਨ ਤੇ ਕੋਈ ਪ੍ਰਭਾਵ ਨਹੀਂ ਪਵੇਗਾ। ਹੋਂਡਾ ਦਾ ਇਹ ਅਨੁਮਾਨ ਕਾਰ ਨਿਰਮਾਤਾਵਾਂ ਨੂੰ ਟਰੰਪ ਦੇ ਵਿਦੇਸ਼ੀ ਨਿਰਮਿਤ ਆਟੋਮੋਬਾਈਲਸ ਤੇ ਟੈਰਿਫ ਲਗਾਉਣ 'ਚ ਆ ਰਹੀ ਮੁਸ਼ਕਲ ਦਾ ਤਾਜ਼ਾ ਸੰਕੇਤ ਹੈ, ਜਦਕਿ ਉਦਯੋਗ ਚੀਨੀ ਈਵੀ ਉਤਪਾਦਕਾਂ ਦੇ ਵਾਧੇ ਨਾਲ ਪ੍ਰਭਾਵਿਤ ਹੋ ਰਿਹਾ ਹੈ। ਇਹ ਫੈਸਲਾ ਜਾਪਾਨ ਦੀ ਹੋਂਡਾ ਮੋਟਰ ਕੰਪਨੀ ਦੁਆਰਾ ਮੌਜੂਦਾ ਵਿੱਤੀ ਸਾਲ ਵਿੱਚ 59% ਮੁਨਾਫੇ 'ਚ ਕਮੀ ਦੀ ਭਵਿੱਖਬਾਣੀ ਕੀਤੇ ਜਾਣ ਦੇ ਨਾਲ ਆਇਆ ਹੈ। ਆਟੋਮੋਟਿਵ ਪਾਰਟਸ ਮੈਨੂਫੈਕਚਰਰਜ਼ ਐਸੋਸੀਏਸ਼ਨ ਦੇ ਪ੍ਰਧਾਨ ਫਲਾਵੀਓ ਵੈਲਪੇ ਨੇ ਕਿਹਾ ਕਿ ਇਹ ਫੈਸਲਾ ਦਰਸਾਉਂਦਾ ਹੈ ਕਿ ਆਟੋ ਉਦਯੋਗ ਵਿੱਚ ਅਮਰੀਕੀ ਟੈਰਿਫ ਕਿਵੇਂ ਮਹਿਸੂਸ ਕੀਤੇ ਜਾ ਰਹੇ ਨੇ। ਉਹਨਾਂ ਈਮੇਲ ਬਿਆਨ 'ਚ ਕਿਹਾ ਹੈ ਕਿ ਸਾਨੂੰ ਉਮੀਦ ਹੈ ਅਸੀਂ ਜਲਦੀ ਹੀ ਕੈਨੇਡਾ ਲਈ ਇੱਕ ਅਜਿਹਾ ਹੱਲ ਲੱਭਾਂਗੇ ਜੋ ਕੈਨੇਡਾ ਦੇ ਉਸ ਵਿਸ਼ਵਾਸ ਨੂੰ ਬਹਾਲ ਕਰੇ ਜੋ ਇਸਨੇ ਇੱਥੇ ਆਪਣੇ ਇਤਿਹਾਸਕ ਈਵੀ ਵਿਸਥਾਰ ਦੇ ਫੈਸਲੇ ਲੈਣ ਵੇਲੇ ਰੱਖਿਆ ਸੀ। ਓਨਟਾਰੀਓ ਦੇ ਆਰਥਿਕ ਵਿਕਾਸ, ਨੌਕਰੀ ਸਿਰਜਣ ਤੇ ਵਪਾਰ ਮੰਤਰੀ ਵਿਕ ਫੈਡਲੀ ਦੀ ਬੁਲਾਰੇ ਨੂੰ ਜੈਨੀਫਰ ਕਨਲੀਫ ਨੇ ਕਿਹਾ ਹੈ ਕਿ ਸੂਬਾਈ ਸਰਕਾਰ ਹੋਂਡਾ ਨਾਲ ਨੇੜਲੇ ਸੰਪਰਕ ਦੇ ਵਿੱਚ ਹੈ। ਕੈਨੇਡਾ 'ਚ ਹੋਂਡਾ ਦੇ ਈਵੀ ਪ੍ਰੋਜੈਕਟ ਵਿੱਚ ਇੱਕ ਰੀਟੂਲਡ ਅਸੈਂਬਲੀ ਪਲਾਂਟ, ਨੇੜੇ ਹੀ ਇੱਕ ਇਲੈਕਟ੍ਰੋਨਿਕ ਵਾਹਨ ਬੈਟਰੀ ਪਲਾਂਟ ਤੇ ਨਾਲ ਹੀ ਓਨਟਾਰੀਓ 'ਚ ਕਿਤੇ ਹੋਰ ਸਥਿਤ ਦੋ ਮੁੱਖ ਬੈਟਰੀ ਪਾਰਟਸ ਸਹੂਲਤਾਂ ਸ਼ਾਮਿਲ ਨੇ। ਇਸ ਪ੍ਰੋਜੈਕਟ ਤੋਂ ਉਮੀਦ ਕੀਤੀ ਜਾ ਰਹੀ ਸੀ ਕਿ ਦੋਵੇਂ ਮੁੱਖ ਪਲਾਂਟ 1000 ਨੌਕਰੀਆਂ ਪੈਦਾ ਕਰਨਗੇ ਤੇ ਅਸੈਂਬਲੀ ਪਲਾਂਟ 'ਚ ਮੌਜੂਦਾ 4200 ਨੌਕਰੀਆਂ ਨੂੰ ਬਰਕਰਾਰ ਰੱਖਣਗੇ। ਮੂਲ ਯੋਜਨਾ ਦੇ ਤਹਿਤ ਪਲਾਂਟ 2028 'ਚ ਪੂਰੀ ਤਰ੍ਹਾਂ ਚਾਲੂ ਹੋਣ ਤੇ ਪ੍ਰਤੀ ਸਾਲ 2,40,000 ਵਾਹਨਾਂ ਦੀ ਉਤਪਾਦਨ ਕਰਨ ਲਈ ਤਿਆਰ ਸੀ। ਇਸ ਪ੍ਰੋਜੈਕਟ ਦਾ ਐਲਾਨ ਪਹਿਲੀ ਵਾਰ ਅਪ੍ਰੈਲ 2024 'ਚ ਇੱਕ ਸਮਾਗਮ 'ਚ ਕੀਤਾ ਗਿਆ ਸੀ, ਜਿਸ 'ਚ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਸ਼ਾਮਲ ਸਨ। ਇਸ ਨੂੰ ਸੰਘੀ ਤੇ ਓਨਟਾਰੀਓ ਸਰਕਾਰਾਂ ਤੋਂ ਸਮਰਥਨ ਪ੍ਰਾਪਤ ਹੋਣਾ ਸੀ। ਜ਼ਿਕਰ ਖਾਸ ਹੈ, ਆਟਵਾ ਜਾਪਾਨੀ ਆਟੋਮੇਕਰ ਨੂੰ ਟੈਕਸ ਕ੍ਰੈਡਿਟ ਰਾਹੀਂ ਲਗਭਗ 2.5 ਬਿਲੀਅਨ ਡਾਲਰ ਦੇਣ ਲਈ ਤਿਆਰ ਸੀ, ਜਦਕਿ ਓਨਟਾਰੀਓ ਸਿੱਧੇ ਤੇ ਅਸਿੱਧੇ ਤੌਰ ਤੇ 2.5 ਬਿਲੀਅਨ ਡਾਲਰ ਤੱਕ ਦੀ ਸਹਾਇਤਾ ਪ੍ਰਦਾਨ ਕਰਨ ਲਈ ਵਚਨਬੱਧ ਸੀ। ਇਸ ਸਾਲ ਦੇ ਸ਼ੁਰੂ 'ਚ ਹੋਂਡਾ ਤੇ ਨਿਸਾਨ ਵਿਚਾਲੇ ਰਲੇਵੇਂ ਦੀ ਗੱਲਬਾਤ ਟੁੱਟ ਗਈ ਸੀ। ਹਾਲਾਂਕਿ ਦੋਵਾਂ ਵਿਚਾਲੇ ਅਜੇ ਵੀ ਟੈਕਨੋਲੋਜੀ ਤੇ ਸਹਿਯੋਗ ਕਰਨ ਦਾ ਸਮਝੌਤਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।